Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਇਸ ਵਕਤ ਅਸੀਂ ਪਹੁੰਚ ਚੁੱਕੇ ਹਾਂ ਜੀ jalandhar cantt ਦੇ ਵਿੱਚ। ਅਸੀਂ ਅੱਜ ਜਾ ਰਹੇ ਹਾਂ ਗੁਰਦੁਆਰਾ ਸ੍ਰੀ talhan sahib, ਜੋ ਕਿ ਬਾਬਾ ਨਿਹਾਲ ਸਿੰਘ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸੋ ਇਸੇ ਹੀ ਜਗ੍ਹਾ ਉੱਤੇ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ ਤੇ ਸੰਗਤਾਂ ਜਹਾਜ਼ 'ਚ ਭੇਟਾ ਕਰਦੀਆਂ ਹਨ। ਸੋ ਆਓ ਚੱਲਦੇ ਹਾਂ ਅਸੀਂ ਉਹਨਾਂ ਸਥਾਨਾਂ ਤੇ, ਨਾਲੇ ਆਪ ਜੀ ਨੂੰ ਦਰਸ਼ਨ ਮੇਲੇ ਕਰਾਉਂਦੇ ਹਾਂ ਉੱਥੋਂ ਦੇ। ਗੁੜੀਆ ਵੀ ਰੈਡੀ ਹੋ ਚੁੱਕੀ ਹੈ ਗੁਰਦੁਆਰਾ ਸਾਹਿਬ ਜਾਣ ਵਾਸਤੇ ਤੇ ਇੱਧਰ ਸਿੰਘ ਸਾਹਿਬ ਵੀ ਰੈਡੀ ਹੋ ਚੁੱਕੇ ਆ। ਦੇਖੋ ਕਿੱਦਾਂ ਪੁਲਿਸ ਬਣ ਰਹੇ ਨੇ, ਦੇਖੋ ਆਹਾ ਹਾ। ਜੀ ਬਾਬਾ ਨਿਹਾਲ ਸਿੰਘ ਪਿੰਡ talhan ਵਿਖੇ ਜਾਣਾ ਹੋਵੇ ਤੇ ਇਹ ਜਿਹੜਾ ਗੇਟ ਆ ਹਾਈਵੇ ਦੇ ਬਿਲਕੁਲ ਉੱਪਰ ਆ, ਜਿਹੜਾ ਅੰਮ੍ਰਿਤਸਰ ਦਿੱਲੀ ਹਾਈਵੇ ਆ। ਇਹ ਹਾਈਵੇ ਦਾ ਪੁਲ ਹੈਗਾ, ਉੱਪਰ ਹਾਈਵੇ ਆ ਤੇ ਇਹ ਸਾਹਮਣੇ ਗੇਟ ਹੈਗਾ। ਅੰਮ੍ਰਿਤਸਰ ਸਾਈਡ ਤੋਂ ਆਉਂਦਿਆਂ ਲੈਫਟ ਸਾਈਡ ਤੇ ਆ ਤੇ ਇੱਥੋਂ ਗੇਟ ਤੋਂ ਆਪਾਂ ਟਰਨ ਕਰਨਾ ਆ ਲੈਫਟ ਹੈਂਡ ਸਾਈਡ ਤੇ ਇੱਥੋਂ ਤਕਰੀਬਨ ਹੈਗਾ ਦੋ ਤੋਂ ਤਿੰਨ ਕਿਲੋਮੀਟਰ। ਅੱਗੇ ਪਿੰਡ ਆਏਗਾ ਸਲੇਮਪੁਰ ਤੇ ਸਲੇਮਪੁਰ ਤੋਂ ਅੱਗੇ ਪਿੰਡ ਆਏਗਾ talhan, ਜੋ ਕਿ talhan ਪਿੰਡ ਦੇ ਵਿੱਚ ਹੀ ਬਾਬਾ ਨਿਹਾਲ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ। ਇਹ ਜੀ ਅਸੀਂ ਹਵੇਲੀ ਤੋਂ ਪਹਿਲਾਂ ਹੀ ਹਾਈਵੇ ਤੋਂ ਲੈਫਟ ਲੈ ਲਿਆ, ਛੋਟਾ ਰੋਡ ਆ ਗਿਆ ਹੈ। ਸੋ ਜਗ੍ਹਾ ਜਗ੍ਹਾ ਤੇ ਲਿਖਿਆ ਹੋਇਆ ਗੁਰਦੁਆਰਾ ਸ੍ਰੀ talhan sahib ਨੂੰ ਜਾਣ ਦਾ ਰਸਤਾ। ਤੇ ਸੋ ਜਾ ਰਹੇ ਆ, ਇੱਥੋਂ ਮੇਰੇ ਖਿਆਲ ਰਹਿ ਗਿਆ ਇੱਕ ਡੇਢ ਕਿਲੋਮੀਟਰ ਹੀ। ਤੇ ਵੈਸੇ ਜਿਹੜਾ jalandhar cantt ਹੈਗਾ, jalandhar cantt ਤੋਂ ਪੰਜ ਕੁ ਕਿਲੋਮੀਟਰ ਹੈਗਾ ਆ ਗੁਰਦੁਆਰਾ ਸ੍ਰੀ talhan sahib jalandhar cantt ਤੋਂ। ਸੋ ਅੱਗੇ ਚੱਲਦੇ ਆ। ਆਹ ਵੇਖ ਲਓ ਜੀ, ਇੱਕ ਹੋਰ ਪਿੰਡ ਵੀ ਹੈਗਾ ਜੇ ਸਲੇਮਪੁਰ। ਸੋ ਸਲੇਮਪੁਰ ਵਾਲਿਓ ਲਾਈਕ ਤੇ ਬਣਦਾ ਯਾਦਗਾਰੀ ਗੇਟ ਕਾਰਗਿਲ ਸ਼ਹੀਦ ਸਿੰਘ ਜੋਹਲ ਪਿੰਡ ਸਲੇਮਪੁਰਾ। ਇਹ ਜੀ ਉੱਨੀ ਸੌ ਸੱਤ ਤਰੀਕ ਬਾਰ੍ਹਵਾਂ ਮਹੀਨਾ ਉੱਨੀ ਸੌ ਨੜਿਨਵੇਂ ਚ ਸ਼ਹੀਦ ਹੋਏ ਨੇ, ਜੋ ਕਿ ਤੁਹਾਨੂੰ ਪਤਾ ਆਪਣੇ ਪਿੰਡ ਦੇ ਵੀ ਇੱਕ ਆਰਮੀ ਸ਼ਹੀਦ ਹੋਏ ਨੇ ਉੱਨੀ ਸੌ ਨੜਿਨਵੇਂ ਦੀ ਜੰਗ ਦੇ ਵਿੱਚ ਹੀ, ਤੇ ਇਹ ਵੀ ਉੱਨੀ ਸੌ ਨੜਿਨਵੇਂ ਦੀ ਜੰਗ ਵਿੱਚ ਸ਼ਹੀਦ ਹੋਏ ਨੇ। ਇਹ ਵੀ ਪਿੰਡ ਸਲੇਮਪੁਰ ਹੀ ਆ ਜੀ। ਸੋ ਸਲੇਮਪੁਰ ਵਾਲਿਆਂ ਨੂੰ ਲਾਈਕ ਤੇ ਬਣਦਾ ਜੀ। ਦੋ ਸ਼ਹੀਦ ਹੋਏ ਆ, ਇੱਕ ਸਾਡੇ ਵਾਲੇ ਸਲੇਮਪੁਰ ਦੇ ਤੇ ਇੱਕ ਜ਼ਿਲ੍ਹਾ jalandhar ਦੇ ਵਿੱਚ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੇ ਨਾਂ ਤੇ। ਇਹ ਗੁਰਦੁਆਰਾ ਸਾਹਿਬ ਇੱਥੇ ਵੀ ਹੈ।
ਸੋ ਇਹ ਗੁਰਦੁਆਰਾ ਸਾਹਿਬ ਹੈ, ਇਸ ਪਿੰਡ ਦਾ ਨਾਮ ਹੀ ਪਿੰਡ ਸਲੇਮਪੁਰ ਹੀ ਹੈ। ਸੋ ਇਸ ਤਰ੍ਹਾਂ ਕਾਫੀ ਇਹ ਪਹਿਲਾ ਪਿੰਡ ਹੈ ਜੋ ਹਾਈਵੇ ਤੋਂ ਹੈ ਸਲੇਮਪੁਰ। ਇਹ ਦੇਖੋ ਜੀ, ਗੁਰਦੁਆਰਾ ਸ਼ਹੀਦਾਂ ਬਾਬਾ ਨਿਹਾਲ ਸਿੰਘ ਜੀ, ਬੋਰਡ ਲੱਗਾ ਹੋਇਆ ਹੈ। ਸੋ ਇਹ ਬੋਰਡ ਤੋਂ ਆਪਾਂ ਡਾਇਰੈਕਸ਼ਨ ਵਗੈਰਾ ਥਾਂ ਥਾਂ ਤੇ ਲੱਗੇ ਹੋਏ ਆ। ਵੇਖੋ, ਇੱਧਰ ਵੀ ਲਿਖਿਆ ਹੋਇਆ ਹੈ ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ। ਸੋ ਇਸ ਤਰ੍ਹਾਂ ਛੋਟਾ ਜਿਹਾ ਸੂਆ ਜਿਹਾ ਨਹਿਰ ਜੀ ਬਣੀ ਹੋਈ ਹੈ ਛੋਟੀ ਜੀ, ਇਸ ਦੇ ਨਾਲ ਨਾਲ ਜਾਣਾ ਹੈ। ਵੈਸੇ ਹਰ ਜਗ੍ਹਾ ਤੇ ਲੋੜ ਨਹੀਂ ਪੈਂਦੀ ਪੁੱਛਣ ਦੀ, ਲਿਖਿਆ ਹੋਇਆ ਥਾਂ ਥਾਂ ਤੇ ਬੋਰਡ ਲੱਗੇ ਹੋਏ ਨੇ। ਸੋ ਅੱਗੇ ਜਾ ਰਹੇ ਆ। ਇਹ ਨਾਲ ਵਾਲੀਆਂ ਸੰਗਤਾਂ ਵੀ ਆ, ਕਿਹੜੋ ਐਕਟਿਵਾ ਤੇ ਜਾ ਰਹੇ ਆ, ਆਪਣੇ ਨਾਲ ਹੀ ਆ ਸਿੰਘ। ਸੋ ਪਾਰਕ ਵਗੈਰਾ ਵੀ ਬਣਿਆ ਹੋਇਆ, ਨਾਲ ਸਵੀਮਿੰਗ ਪੂਲ ਵਗੈਰਾ ਬਣਿਆ ਹੋਇਆ। ਸੋ ਇਹ ਰਸਤਾ ਆ ਗਿਆ, ਉਹ ਸਾਹਮਣੇ ਗੁਰਦੁਆਰਾ ਸਾਹਿਬ ਦਿਖਾਈ ਦੇ ਰਹੇ ਨੇ। ਇਹ ਸਾਹਮਣੇ ਰਸਤਾ ਆ ਗਿਆ, ਵੇਖੋ ਇਸ ਤਰ੍ਹਾਂ ਡਾਇਰੈਕਸ਼ਨ ਵਾਸਤੇ ਇਸ ਤੋਂ ਆਪਾਂ ਲੈਫਟ ਲੈਣਾ, ਤੇ ਲਿਖਿਆ ਵੀ ਹੋਇਆ ਸਾਰਾ। ਸੋ ਇੱਥੋਂ ਉਹ ਸਾਹਮਣੇ ਗੁਰਦੁਆਰਾ ਸਾਹਿਬ ਦਿਖਾਈ ਦੇ ਰਹੇ ਨੇ। ਇਹ ਰਸਤਾ ਹੈਗਾ ਸਾਰਾ, ਇਹ ਸਾਰਾ ਰਸਤਾ ਹੈਗਾ ਜੋ ਗੁਰਦੁਆਰਾ ਸਾਹਿਬ ਨੂੰ ਜਾ ਰਿਹਾ। ਠੀਕ ਬਣਿਆ, ਵਧੀਆ ਬਣਿਆ। ਸਾਰੇ ਆਸੇ ਪਾਸੇ ਕਣਕਾਂ ਪੱਕੀਆਂ ਹੋਈਆਂ ਨੇ, ਖੁੱਲੀ ਜਗ੍ਹਾ ਤੇ ਗੁਰਦੁਆਰਾ ਸਾਹਿਬ ਸ਼ੋਭਦਾ ਥੋੜੇ ਅੰਬਾਂ ਦੇ ਬੂਟੇ ਲੱਗੇ ਹੋਏ ਸਾਈਡਾਂ ਤੇ, ਬਹੁਤ ਫਲ ਲੱਗਾ ਹੋਇਆ ਅੰਬਾਂ ਨੂੰ। ਪਾਰਕਿੰਗ ਹੈ ਜੀ, ਇਹ ਪਾਰਕਿੰਗ ਹੈ ਜਿੱਥੇ ਅੰਦਰ ਬਾਈਕ ਵਗੈਰਾ, ਗੱਡੀਆਂ ਵਗੈਰਾ ਲਗਾਈਆਂ ਜਾਂਦੀਆਂ ਨੇ। ਸੋ ਵਧੀਆ ਪਾਰਕਿੰਗ ਵਗੈਰਾ ਬਣੀ ਹੋਈ ਆ, ਸ਼ੈੱਡ ਉੱਪਰ ਲੈਂਟਰ ਵਗੈਰਾ ਵਧੀਆ ਬਣਿਆ ਹੋਇਆ ਆ। ਇਹ ਫ੍ਰੀ ਪਾਰਕਿੰਗ ਹੈਗੀ ਆ ਗੱਡੀਆਂ ਵਾਸਤੇ, ਮੋਟਰਸਾਈਕਲਾਂ ਵਾਸਤੇ। ਉਧਰ ਸਲਿੱਪ ਕੱਟ ਕੇ ਦਿੰਦੇ ਨੇ ਸੇਵਾਦਾਰ। ਸੋ ਇੱਧਰ ਗੁਰਦੁਆਰਾ ਸਾਹਿਬ। ਸੋ ਅੱਗੇ ਚੱਲਦੇ ਆ। ਸਲਿੱਪ ਦਿੱਤੀ ਆ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ talhan jalandhar, ਤੇ ਥੱਲੇ ਟਾਈਮ ਲਿਖਿਆ ਹੋਇਆ ਹੈ ਸਵੇਰੇ ਛੇ ਵਜੇ ਤੋਂ ਰਾਤ ਦੇ ਨੌ ਵਜੇ ਤੱਕ ਪ੍ਰੋਗਰਾਮ। ਹਾਂਜੀ ਸੰਗਤ ਜੀ, ਪਹੁੰਚ ਗਏ ਅਸੀਂ ਗੁਰਦੁਆਰਾ ਸ੍ਰੀ talhan sahib, ਜੋ ਕਿ talhan ਪਿੰਡ ਦਾ ਨਾਮ ਹੈ। ਇਸ ਪਿੰਡ ਦਾ ਨਾਮ talhan ਹੈ ਤੇ ਬਾਬਾ ਨਿਹਾਲ ਸਿੰਘ ਜੀ ਜੋ ਇੱਥੋਂ ਦੇ ਸੰਤ ਮਹਾਂਪੁਰਸ਼ ਹੋਏ ਨੇ, ਉਹਨਾਂ ਦੇ ਨਾਮ ਹੈ। ਸੋ ਚੱਲਦੇ ਹਾਂ ਅੱਗੇ। ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ, ਪਿੰਡ talhan, ਜ਼ਿਲ੍ਹਾ jalandhar.
ਹਨ ਜਹਾਜ਼ ਜੋ ਇੱਥੇ ਸੰਗਤਾਂ ਵੱਲੋਂ ਚੜ੍ਹਾਏ ਜਾਂਦੇ ਹਨ। ਸਾਰਾ ਇਹ ਬਾਜ਼ਾਰ ਬਣਿਆ ਹੋਇਆ ਹੈ। ਸੋ ਇੱਧਰ ਗੁਰਦੁਆਰਾ ਸਾਹਿਬ ਦੀ ਐਂਟਰੀ। ਹਾਂ, ਬਸ ਨਹੀਂ ਕਰੀਦਾ। ਉਹ ਇੱਧਰ ਹੈ ਜੀ ਜੋੜਾ ਘਰ। ਇੱਧਰ ਹੈ ਜੀ ਇਸ਼ਨਾਨ ਕਰਨ ਵਾਸਤੇ ਸਰੋਵਰ।
ਉਹ ਸ਼ੋਰਟ ਵੀਡੀਓ ਕਾਹਤੋਂ ਬਣੀ ਸੀ ਜਿਹੜੀ ਮੈਂ ਬਣਾਈ?
ਇੱਥੇ ਵੀ ਟਿਕਿਆ, ਇੱਥੇ ਤੇ ਕਿਸੇ ਟਿਕਿਆ ਨਹੀਂ।
ਕੱਖ ਨਹੀਂ ਚੱਲਦਾ ਪੂਰੀ ਤਰ੍ਹਾਂ ਤੇਰਾ।
ਇੱਧਰ ਦੀਵਾਨ ਹਾਲ ਹੈ। ਇਹਨਾਂ ਸਥਾਨਾਂ 'ਤੇ ਸੰਗਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸਾਂ ਕਰਾਉਂਦੀਆਂ ਹਨ।
ਅੰਦਰ ਵੀ
ਇੱਧਰ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਅਤੇ ਸ਼ਹੀਦ ਬਾਬਾ ਹਰਨਾਮ ਸਿੰਘ ਜੀ ਦਾ ਅਸਥਾਨ ਬਣਾਇਆ ਹੋਇਆ ਹੈ।
ਇੱਧਰ ਜੀ ਸ਼ਹੀਦੀ ਜੋਤ।
ਇੱਧਰ ਉੱਪਰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਸੋ ਉੱਪਰ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਹਨ।
ਪ੍ਰਭ ਸੇਵਾ ਤੁਮਰੀ ਜਗਾ ਸਭ ਤਿਆਰ ਬਿਲਾਵਲ ਮਹੱਲਾ ਪੰਜਵਾਂ। ਸ਼੍ਰੀ ਨਾਮ ਜਾਇਆ ਗੁਰੂ ਸੋ ਰੰਗ ਲਾਇਆ ਨਾਮ ਸੇ ਗੁਰ ਪਾਵੈ ਧਾਮ ਤੇ ਕਾਲੈ ਕੀ ਰੀਤ ਵਸੈ ਗੁਰ ਗਾਵੈ। ਅੰਡਜ ਜੇਰਜ ਸੇਤਜ ਪੂਜਾ ਰਖੀ ਕਿਰਤ ਉਤਮਾ ਸਰਵ ਦਰਵੀਐ ਹਰ ਨਿਰਤ ਹਮ ਸੁਣਾ। ਲਾਲ ਮਹੱਲਾ ਪੰਜਵਾ। ਗੋਇੰਦ ਗੋਇੰਦ ਮੈਂ ਫਿਰਾਰ ਤੁ ਬੰਦਾਨ ਛਰ ਸ਼ੀਰ ਭੇਦ ਪ੍ਰਵੈਸੇ ਭਗਵਾਨ ਦਾ ਦੇਖੋ ਰਾਮ ਨ ਦੀਸੈ ਸੁਨ ਬਦਾ ਪੇ ਡੇਰਵ ਪੂਰਨ ਜਗਦੀਸੈ ਜੈ ਜੈਕਾਰ ਸੋਵੇ ਕਰੇ ਸਦਾ ਸਾਜਨ ਨਾਨਕ ਨਾਨਕ ਦਾਸ ਪੂਰਾ ਗੁਰ ਪਾਇਆ।
ਇਸ ਤਰ੍ਹਾਂ ਨਾ ਬਣਾ, ਬਣਾ ਬਹਿ ਕੇ ਬਣਾਣੀ, ਬਾਅਦ ਚ ਨਾ ਬਣਾ। ਉਹ ਇੱਥੇ ਬਾਹਰ ਜਿਹੜਾ।
ਬਿਲਾਵਲ ਮਹੱਲਾ ਪੰਜਵਾ। ਹਰ ਹਰ ਹਰਿ ਆਰਾਧੀਐ ਹੋਈਐ ਆਰੋਗ ਰਾਮ ਜਮ ਕੀ ਰਸ਼ਟ ਕਾ ਜਿਨ ਮਾਰਿਆ ਰੋਗ ਰਹਾਉ। ਗੁਰ ਪੂਰਾ ਹਰ ਜਾਪੀਐ ਨਿਤ ਕੀਚੈ ਭੋਗ ਸਾ। ਬਿਲਾਵਲ ਮਹੱਲਾ ਪੰਜਵਾ। ਕਰ ਧਰਮਸਤਕ ਥਾਪਿਆ ਨਾਮ ਦੀਨੋ ਦਾਨ ਸਸਿਆ ਪਾਰੰਗੀ ਦਾਗੀ ਨਹੀਂ ਹਾਨ ਆਪੇ ਰਾਧਾ ਭਗਤਨ ਕੀ ਆਨ। ਜੋ ਜੋ ਚਿਤ ਵੇਹ ਸਾਧ ਜਨ ਸੋ ਲੇਤਾ ਮਾਨ ਰਾਸ ਅੰਬਰੇ ਚਰਨਾਰ ਵਿੰਦ ਅੰਬਰਾ ਕੇ ਪ੍ਰਾਨ ਸਹਿ ਸੁਭਾ ਨਾਨਕ ਨਾਮ ਸਲਾਹੇ ਭਏ ਦੁਸ਼ਮਨ ਭਾਗੈ। ਬਿਲਾਵਲ ਮਹੱਲਾ ਪੰਜਵਾਂ। ਮੰਦ ਪ੍ਰਭ ਰਾਧੀਐ ਮਿਸਾ ਸੁਮਾਗੈ। ਉਚਰਤ ਗੁਣ ਗੋਪਾਲ ਜਸ ਦੂਰ ਤੇ ਥਾਂ ਥਨ ਦਰਾਰੇ ਨਾਨਕ ਸੁਆਮੀ। ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਤੂੰ ਮੇਰੇ ਓਟ ਬਲ ਬੁੱਧ ਧਨ ਤੁਮੇ ਤੁਮ ਹੀ ਮੇਰਾ ਪਰਵਾਰ। ਜੋ ਤੁਮ ਕਰ ਸੋਇ ਬਲਾ ਲੈ ਪੇ ਨਾਨਕ ਸੋ ਚਰਨਾਰ। ਬਿਲਾ ਓਨ ਕੈ ਓਨ ਨਾ ਗਾਉ ਸਗਲ ਭਰੀ ਪੂਰਨ ਪੂਰ ਕਿਰਪਾ ਕੋ ਨਾਨਕ ਮੇਰੀ ਪੂਰੀ ਭਰੀ। ਬਿਲਾਵਲ ਮਹੱਲਾ ਪੰਜਵਾਂ। ਮਾਨ ਕਿਆ ਕੈ ਨਾਮ ਕਿਆ ਕੈ ਦਾਨ ਪ੍ਰਵੀਨ ਠਾਕੁਰ ਰਵੇ ਰਾਜੇ ਰਾਜਾ ਦਾ ਰਾਮ ਬਲੇ ਤੁਝੇ ਚਰਨ ਕੇ ਹੋਤਾ ਰੇ ਮਨ ਕਾਇ ਰਹਿ ਕੇ।
ਸੋ ਇੱਧਰ ਸਾਰਾ ਬਾਜ਼ਾਰ ਹੈ ਜੀ। ਇੱਧਰ ਹੈ ਜੀ ਲੰਗਰ ਹਾਲ ਸਾਹਿਬ, ਪ੍ਰਸ਼ਾਦਾ ਛਕਦੇ ਆ ਤੇ ਅੱਗੇ ਦੇਖਦੇ ਹਾਂ ਬਾਅਦ ਚ। ਇਹ ਹੈ ਜੀ ਧੰਨ ਧੰਨ ਬਾਬਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਲੰਗਰ ਹਾਲ। ਇਧਰੋਂ ਬਰਤਨ ਲੈ ਕੇ ਤੇ ਸਾਹਮਣੇ ਸੰਗਤਾਂ ਛਕ ਰਹੀਆਂ ਨੇ ਪ੍ਰਸ਼ਾਦਾ। ਕਾਫੀ ਖੁੱਲਾ ਹਵਾਦਾਰ ਲੰਗਰ ਬਣਾਇਆ ਹੋਇਆ ਹੈ, ਕਾਫੀ ਖੁੱਲਾ ਹੈ। ਇਹ ਹਨ ਜੀ ਬਾਬਾ ਹਰਨਾਮ ਸਿੰਘ ਜੀ।
ਸੋ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।